ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel. ਚਲੋ ਜੀ ਬਾਬਿਓ, ਰੈਡੀ ਆਪਾਂ ਹੋ ਚੁੱਕੇ ਆ, ਅੱਜ ਪੇਪਰ ਦੇਣ ਚੱਲੇ ਆ। ਸੌਰੀ, ਕੱਲ੍ਹ ਝੂਠ ਕਹਿ ਤਾ, ਪੰਜਾਬੀ ਦਾ ਪੇਪਰ ਨਹੀਂਗਾ, ਹਿਸਟਰੀ ਦਾ ਪੇਪਰ ਆ। ਤੇ ਮੁੰਡਾ ਆ ਰਿਹਾ ਵਾ ਤੇ ਬਾਹਰ ਕੋਈ ਆਇਆ, ਆਂਟੀ ਉਹ ਖੜੇ ਆ, ਮੁੰਡਾ ਆ ਰਿਹਾ ਵਾ, ਮੋਟਰਸਾਈਕਲ ਸਟਾਰਟ ਕਰਦਾ, ਫਿਰ ਚੱਲੀਏ ਸਕੂਲ ਨੂੰ ਜਾਣਾ। ਹੁਣ ਸਕੂਲ ਬਾਹਰ ਜਾ ਕੇ ਤੁਹਾਨੂੰ ਮਿਲਦੇ ਆ, ਹੁਣ ਮੁੰਡੇ ਸਾਰਿਆਂ ਨਾਲ ਮਿਲਾਉਂਦੇ ਆ। ਚੰਗਾ ਬਾਬਾ ਜੀ, ਸਕੂਲ ਬਾਹਰ ਪਹੁੰਚੇ ਤੇ ਮੋਟਾ ਬਾਈ ਸੰਭਾਲ ਲਾ ਸਾਰਾ ਕੁਛ, ਲੱਭੇ ਨਾ ਕੁਛ, ਸੰਭਾਲ ਲਾ। ਕਿੱਧਰ ਗਏ?
ਅੱਗੇ ਵੱਧ ਗਏ, ਮੈਂ ਉੱਤੋਂ ਦੀ ਹੋਰ ਸਿੱਧਾ ਜੀ ਸਾਰੀ।
ਉਹ ਸੱਚੀ ਸੌਂਹ ਲੱਗੇ, ਡਿੱਗਣਾ ਬੜੀ ਜ਼ੋਰ ਨਾਲ ਸੀ ਅਸੀਂ। ਕਿਵੇਂ ਆ? ਕੀ ਕੁਛ ਆ? ਕੀ ਆ ਮਾਤਾ ਦੇ ਪਟਾਰੇ 'ਚ, ਸਾਨੂੰ ਵੀ ਦਿਖਾ ਦੇ। ਹੈਂ? ਕੀ ਆ ਮਾਤਾ ਦੇ ਪਟਾਰੇ 'ਚ, ਸਾਨੂੰ ਵੀ ਦਿਖਾ ਦੇ। ਹੁਣ ਰੱਖਣਾ ਆਪਾਂ।
ਅੱਛਾ, ਰੱਖਣਾ ਨਾ? ਰੱਖ ਦੇ ਫੇਰ।
ਪਾਓ, ਪਾਓ ਯਾਰ, ਠੰਡ ਬਹੁਤ ਹੋਈ ਆ ਯਾਰ।
ਠੰਡ ਬਹੁਤ ਆ,
ਠੰਡ ਬਹੁਤ, ਠੰਡ ਵੀ ਹੁਣ ਮੈਂ ਇਹਨੂੰ ਕਿਹਾ, ਮੈਂ ਕਿਹਾ
ਇਹਨੂੰ ਕਿਹਾ ਸੀਗਾ, ਇਹ ਮੰਨਦਾ ਨਹੀਂ।
ਓਏ ਰੁਕ ਜਾ, ਪਿੰਕੀ ਨੂੰ ਮਨਾਉਣਾ ਮੈਂ। ਪਿੰਕੀ ਓਏ। ਠੰਡ ਬਹੁਤ ਆ। ਇਹ ਕਰੀ, ਇਹ ਕਰੀ। ਓ ਪਿੰਕੀ ਮੰਨ ਗਿਆ। ਅਰਮਾਨ, ਪਿੰਕੀ ਮੰਨ ਗਿਆ ਵਾ। ਹਾਂ, ਪੇਪਰ ਤੋਂ ਬਾਅਦ ਇਹਨੂੰ ਚੱਕ ਕੇ ਲੈ ਜਾਣਾ। ਚਲੋ ਪੇਪਰ ਦੇਣ ਚੱਲੀਏ ਹੁਣ। ਜਨਤਾ ਪੇਪਰ ਦੇ ਕੇ ਬਾਹਰ ਆ ਗਈ। ਓਏ ਤੂੰ ਕਿਹਦਾ ਭਰਾ ਆ? ਓਏ ਤੂੰ ਇਹਦਾ ਸਗਾ ਭਰਾ ਆ? ਓਏ, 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 ਤੂੰ ਇਹਦਾ ਸਗਾ ਭਰਾ ਆ ਇਹਦਾ? ਓਏ ਆਹ ਤੇਰਾ ਸਗਾ ਭਰਾ ਆ? ਓਏ ਕਿਸ ਪਾਸੇ ਸ਼ਕਲ ਮਿਲਦੀ ਆ? ਓਏ ਕਿਸ ਪਾਸੇ ਸ਼ਕਲ ਮਿਲਦੀ ਆ? ਖੇਡ ਭਾਈ, ਓਏ ਹੋਏ ਹੋਏ, ਪਰਚੀਆਂ, ਪਰਚੀਆਂ, ਪਰਚੀਆਂ।
ਸੋ ਪੇਪਰ ਬਹੁਤ ਵਧੀਆ ਗਿਆ।
ਪਰਚੀਆਂ, ਪਰਚੀਆਂ, ਆ ਪਰਚੀਆਂ, ਪਰਚੀਆਂ।
ਪਰਚੀ ਲੈ ਕੇ ਆਇਆ ਮੁੰਡਾ।
ਆ ਪਰਚੀਆਂ ਲੈ ਕੇ ਆਇਆ ਤੂੰ?
ਥੰਬਨੇਲ, ਥੰਬਨੇਲ ਆਇਓ।
ਓਏ ਥੰਬਨੇਲ, ਚਲੋ ਵੀਰੇ, ਥੰਬਨੇਲ ਤੁਹਾਡੇ ਦੋਨਾਂ ਦਾ ਲੈਣਾ ਅੱਜ। ਇੱਧਰ ਇੱਧਰ ਕਰੀ, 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 ਗਗਨ ਕਰੀ, ਗਗਨ, ਗਗਨ ਦੁਬਾਰਾ ਕਰ, ਇਦਾਂ ਨਹੀਂ, ਦੁਬਾਰਾ ਕਰ, ਦੁਬਾਰਾ ਕਰ, ਥੰਬਨੇਲ ਲੈਣਾ, ਫੋਟੋ ਲੈਣੀ। ਗੱਲ੍ਹ ਨੂੰ ਪੱਪੀ ਲਾ ਕੇ ਰੱਖ, ਗੱਲ੍ਹ ਨੂੰ ਹੋਟ, ਗੱਲ੍ਹ ਨੂੰ ਹੋਟ ਲਾ ਕੇ ਰੱਖ। ਏ ਰੱਖ ਦੁਬਾਰਾ। ਓਏ ਮੈਂ ਫੋਨ ਥੰਬਨੇਲ ਲਈ ਫੋਟੋ ਲੈਣੀ ਆ। ਵਿੱਚ ਥੰਬਨੇਲ ਪਤਾ ਕੀ ਹੋਣਾ? ਭਰਾਵਾਂ ਦਾ ਪਿਆਰ, ਭਰਾਵਾਂ ਦਾ ਪਿਆਰ। ਆ ਲੈ, ਆ ਬੱਕਰੇ। ਓਏ ਕੀ ਖਾਣ ਨੂੰ ਲੈ ਕੇ ਆਏ ਤੇ? ਖਾਣ ਨੂੰ ਕੀ ਲੈ ਕੇ ਆਏ? ਲਿਆ, ਖਾ ਲੈਂਦੇ, ਖਾ ਲੈਂਦੇ। ਵੀਰੇ ਭਲਵਾਨ, ਖਾ ਲੈਂਦੇ।
ਉਹਨੂੰ ਰਾਤੀ ਨੂੰ ਕੱਢਿਆ ਸੀਗਾ।
ਕਿਉਂ ਕੱਢਿਆ ਸੀ? ਸੋ ਹੈਲੋ ਗਾਇਸ। ਫੋਨ ਕਾਹਤੋਂ ਪੁੱਠਾ ਕਰ ਦਿੰਨਾ, ਤੇਰਾ ਦਿਮਾਗ ਸਹੀ ਆ? ਫੋਨ ਤੂੰ ਪੁੱਠਾ ਕਰ ਦਿੰਨਾ ਵਾ।
ਇਹਦਾ ਪੁੱਠਾ ਜਾਂਦਾ।
ਤੇ ਹੋਰ? ਆ ਹੁੰਦਾ, ਆ ਹੁੰਦਾ। ਨਹੀਂ, ਪਹਿਲਾਂ ਮੈਨੂੰ ਇਹ ਦੱਸ, ਤੂੰ ਖਾਣ ਨੂੰ ਕੀ ਲੈ ਕੇ ਆਇਆ? ਉਹਨੂੰ ਕਹਿ ਦੇ, ਤੇਰਾ ਭਰਾ ਸਗਾ। ਓਏ, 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 ਨਹੀਂ। ਓਏ। ਲੜਾਈ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਓਏ। ਓਏ, ਲੜਾਈ ਹੋ ਗਈ, ਲੇਟ ਹੋ ਗਿਆ, ਲੜਾਈ ਹੋ ਗਈ ਇੱਥੇ।
ਮੈਂ ਨਹੀਂ ਲੈ ਕੇ ਜਾਣਾ, ਮੈਂ ਨਹੀਂ ਲੈ ਕੇ ਜਾਣਾ। ਚੱਲੇ ਸਰ ਜੀ, ਚੱਲ। ਓਹੋ, ਲੜਾਈ ਹੋ ਗਈ, ਲੜਾਈ ਹੋ ਗਈ। ਚੱਲ ਚੱਲੀਏ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ। ਪਰੇ ਹੋ, ਪਰੇ ਹੋ, ਲੜਾਈ ਹੋ ਗਈ, ਪਰੇ ਹੋ, ਲੜਾਈ ਹੋ ਗਈ। ਗਾਂਧੀ ਨਾਲ, ਉਹ ਗਾਂਧੀ ਨਾਲ ਲੜਾਈ ਹੋ ਗਈ। ਚਲੋ ਬਾਬਿਓ, ਠੀਕ ਆ ਭਾਈ, ਚੰਗਾ। ਪੇਪਰ ਕਿੱਦਾਂ ਦਾ ਗਿਆ ਗਿਆਨੀ ਜੀ? ਲਓ ਜੀ ਗੁਰੂ, ਸਾਡੇ ਘਰੇ ਆ ਜਵਾਕ ਆਏ ਆ। ਆ ਜਵਾਕ ਦਾ ਭਰਾ ਆਇਆ ਵਾ, ਕੀ ਕਹਿੰਦਾ, ਗੱਟੂ ਲਿਆਂਦਾ ਨਵਾਂ ਗੱਟੂ। ਦਿਖਾ। ਬਾਬਾ ਜੀ, ਪਿੰਡ ਡੋਰ ਆ ਗਈ ਆ, ਅਰਦਾਸ ਕਰਤੀ ਕਿਸੇ ਦੀ ਗੁੱਡੀ ਨਾਲ ਨਾ ਲੱਗੇ। ਉਹ ਦੇ ਓਏ, ਅਰਦਾਸ ਕਰਦੇ, ਨਵਾਂ ਗੱਟੂ ਲਿਆਂਦਾ। ਤਾਈ ਕਾ ਅਰਦਾਸ ਕਰਦੇ ਬਾਬੇ ਅੱਗੇ।
ਅੱਜ ਵੀ ਉਹ ਬਣਾਇਆ ਬਲੌਗ ਅਸੀਂ ਸਕੂਲੇ। ਕੋਈ ਬਹੁਤ ਮੁੰਡੇ ਮੁੰਡੇ ਖੜੇ, ਦੱਸਦੀ ਪਈ ਕਿੰਨੀ ਮੜੀ ਸੀ।
ਮੇਰਾ ਪਤੰਗ ਨਾ ਵੱਢਿਆ ਜਾਵੇ, ਸਹੁੰ ਲੱਗੇ ਰੱਬ ਦੀ। ਉਹ ਆਈ ਫਿਰਦਾ ਇੱਥੇ ਉਹ ਦੇ।
ਬੱਬੂ ਤਾਂ ਪਾਗਲ ਹੋ ਗਿਆ ਐਵੇਂ ਲੜਦਾ।
ਹਾਂ, ਬੱਬੂ ਤਾਂ ਪਾਗਲ ਹੋ ਗਿਆ ਵਾ।
ਐਵੇਂ ਲੜੀ ਜਾਂਦਾ ਬੱਲੀ ਨਾਲ। ਬੱਲੀ ਦਾ ਆਇਆ ਐਂਡ।
ਐਂਡ ਆ ਬੱਲੀ ਬਸ। ਤੂੰ ਬੱਲੀ ਕੀ ਕਹੀਏ ਤੈਨੂੰ, ਯਾਰ ਆ ਤੂੰ ਆਪਣਾ। ਮੈਂ ਪੇਪਰ ਕਿਹੜਾ ਈ ਉਹ ਅੱਜ? ਝੱਪ ਕੱਢ ਲੈ।
ਪੇਪਰ ਤੁਹਾਡਾ ਕਾਹਦਾ ਸੀ?
ਤੇ ਕੱਲ੍ਹ ਨੂੰ ਕਾਹਦਾ ਹੈ?
ਚੱਲ ਚੱਲ ਦੇ ਗਿਆ।
ਮੈਥ।
ਤੇ ਪੜ੍ਹਿਆ ਮੈਥ?
ਨਕਲ ਮਾਰ ਕੇ ਲਿਖ ਹੁਣ।
ਉਹ ਆ ਨਕਲ ਮਾਰ ਕੇ ਦੇਖਣਾ, ਆਪਣੇ ਭਰਾ ਵਾਲਾ ਹਿਸਾਬ ਨਕਲ ਮਾਰ, ਇੱਕ ਹੋਰ ਚੜ੍ਹ ਗਿਆ। ਲੈ, ਮੈਨੂੰ ਲੱਗਦਾ ਮੈਨੂੰ ਚੜ੍ਹਾਉਣਾ ਪੈਣਾ ਆ। ਆਓ ਜੀ ਗੁਰੂ, ਖੇਡਣ ਜਾਣ ਤੋਂ ਪਹਿਲਾਂ ਆਪਾਂ ਆਏ ਆ ਗੁਰਦੁਆਰਾ ਸਾਹਿਬ। ਉੱਤੇ ਦੇਖਣ ਕਿੰਨਾ ਕੁ ਬਣ ਗਿਆ ਆ। ਇੱਧਰ ਦੀ ਨਹੀਂ ਜਾਣਾ ਕਿਉਂਕਿ ਇੱਧਰ ਥੱਲੇ ਗ੍ਰੰਥ ਸਾਹਿਬ ਜੀ ਰੱਖੇ ਨੇ, ਇੱਧਰ ਦੀ ਚੱਲਦੇ ਆ ਉੱਧਰ ਹੀ ਘੁੰਮ ਕੇ। ਆਹ ਪਹਿਲਾ ਹਾਲ ਆ ਬਾਬਾ, ਜਿੱਥੇ ਬਾਬਾ ਜੀ ਦਾ ਹੁਣ ਬਣਨਾ ਉੱਤੇ। ਚਲੋ ਉੱਪਰ ਚਲੀਏ, ਉੱਪਰ, ਉੱਪਰ। ਇੱਥੋਂ ਡਰ ਹੀ ਲੱਗਦਾ ਭਰਾਵਾ, ਇੱਕ ਆਹ ਹੋ ਗਿਆ ਤੇ ਇੱਕ ਆਹ ਪੌੜੀਆਂ ਦਾ ਡਰ ਹੀ ਲੱਗਦਾ। ਕੀ ਪਤਾ ਕਿਸ ਵੇਲੇ ਡਿੱਗ ਜਾਣੀ ਹੈ। ਬਾਹਲੀਆਂ ਉਤਰੀਆਂ ਜਿਹੀਆਂ ਪੌੜੀਆਂ, ਚੜ੍ਹਾਈਆਂ ਚੜ੍ਹ ਰਹੇ ਆਂ ਅਸੀਂ। ਹਾਏ ਓਏ, ਵਿੱਚ ਵਿੱਚ ਡਰ ਲੱਗਦਾ। ਲੈ ਓ ਜੀ ਗੁਰੂ, ਪਿੰਡ ਦਾ ਵਿਊ ਵੀ ਚੈੱਕ ਕਰੋ ਗੁਰਦੁਆਰੇ ਦੇ ਕੋਲ ਵੀ ਆ ਗਏ। ਵਾਹ।
ਉੱਥੇ ਉੱਪਰ ਵੀ ਚੱਲਦੇ ਆਇਓ।
ਉੱਪਰ, ਉੱਪਰ ਨਹੀਂ ਜਾਣਾ ਹੋਰ ਉੱਤੇ।
ਚੜ੍ਹ ਜਾਣੀ।
ਚੜ੍ਹ ਤਾਂ ਹੋ ਜਾਣੀ ਆ। ਉਹ ਖੜਾ ਫਰੀਦ, ਉਹ ਖੜਾ ਫਰੀਦ ਕੋਠੇ ਤੇ। ਮਿਸਤਰੀ ਲੱਗੇ ਆ। ਹੋਰ ਉੱਤੇ ਚੱਲੀਏ।
ਹੋ ਬਾਬਾ, ਇੱਥੇ ਜਾ ਕੇ ਮਿਲਦਾ ਤੁਹਾਨੂੰ। ਵਾਹ, what the view! Check ਕਰ, ਸਾਰੇ ਘਰ ਹੀ ਘਰ। ਆਪਾਂ ਕੋਲ ਆ ਚੁੱਕੇ ਆ, ਥੱਲੇ ਜਾ ਕੇ ਦੇਖੀਏ। ਹਾਲੇ ਖਾਲੀ ਆ, ਭਰਨਾ ਹੀ। ਵਾਹ, ਥੱਲੇ ਦਿਖਾਉਂਦੇ, ਪ੍ਰੀਤ ਦਿਖਾਉਂਦੇ। ਉਹ ਖੜਾ ਬਾਪੂ ਦੇ ਨਾਲ ਬੈਠਾ, ਉਹ ਉੱਥੇ ਉਹ ਬੈਠਾ।
ਉਂਗਲਾਂ ਕਰਦਾ ਸੀ।
ਉਹ ਆ ਗਿਆ, ਕੈਮਰੇ 'ਚ ਆ ਗਿਆ। ਉਹ ਦੇ ਹੋ ਰਿਹਾ ਉਹ ਦੇ।
ਉਹ ਉੱਪਰ ਹੀ ਬੈਠਾ ਆ।
ਚੈੱਕ ਕਰ। ਹਾਂ, ਆਓ ਜੀ, ਵਿਊ ਚੈੱਕ ਕਰੋ ਵਾ ਪਿੰਡ ਦਾ ਇੱਧਰਲੀ ਸਾਈਡ ਤੋਂ। ਵਾਹ। ਚਲੋ ਬਾਬੇ, ਹੁਣ ਚੱਲੇ ਆਪਾਂ ਖੇਡਣ, ਉਹਨੂੰ ਚੱਕਣਾ ਤੇ ਚੱਲੀਏ। ਅਸੀਂ ਤਾਂ ਉਹਦੇ ਉੱਤੇ ਨੂੰ ਆ ਗਏ ਦੇਖਣ ਭਰਾਵਾ, ਥੱਲੇ ਉਤਰਦੇ ਨੂੰ ਡਰ ਲੱਗਣਾ ਤੁਹਾਨੂੰ। ਹੁਣ ਗਰਾਊਂਡ 'ਚ ਜਾ ਕੇ ਮਿਲਦੇ ਆ ਸਿੱਧਾ। ਚੰਗਾ ਜੀ। ਪੁੱਜੇ ਤੇ ਸਾਨੂੰ ਸਾਡੇ ਮਿਲ ਗਏ ਨੇ ਪਾਠੀ ਸਾਹਿਬ, ਅੱਜ ਐਨਕਾਂ ਦੇ ਵਿੱਚ ਮਿਲੇ ਨੇ। ਨਹੀਂ, ਸੋਹਣਾ ਲੱਗਦਾ ਏ ਦਾਗਰੀ, ਸੋਹਣਾ ਮੁੰਡਾ। ਇੱਧਰ ਮੀਮ ਲਾਉਣੀ ਫੇਰ, ਸੋਹਣਾ ਮੁੰਡਾ ਗੁੱਜਰਾਂ ਦਾ। ਹਾਂ ਮੈਂ ਗੁਰਦੁਆਰੇ ਤੋੜ ਕੇ ਅਮਰੂਦ ਹੀ ਖਾਧੇ ਆ ਹੋਰ।
ਅੱਖਾਂ ਉਹਦੇ ਕੋਲ ਦਿਖਾ ਕੇ ਚਿੱਟਾ ਲਾ ਗਿਆ ਹੁੰਦਾ ਭੈਣ ਚੋ। ਅੱਖਾਂ ਆ ਆ ਦੇਖਣ ਡਿਆ।
ਇਹ ਕੋਈ ਗੱਲ ਲਾਊਗਾ ਹੌਲੀ ਜੀ ਹੋਈ ਦੇਖੀ ਆ ਜਾਣਾ ਫੇਰ ਇਹਨੇ ਨੂੰ। ਉਹ ਕੀ ਕਰਤਾ ਵਾ? ਆ ਕੀ ਕੰਮ ਓਏ? ਆ ਕੀ ਕੰਮ ਕਰਦਾ ਓਏ? ਉਹਨੇ ਕੀਤਾ ਓਏ, ਕੱਢ ਦੇ।
ਚਾਚਾ ਕਹਿੰਦਾ ਕੱਲ ਵੜ ਦਿੰਦਾ, ਉਦੋਂ ਮੈਂ ਲੂਣ ਲੈ ਕੇ ਆਇਆ ਅੱਜ।
ਪਾਓ ਫੇਰ ਲੂਣ, ਆਜੋ।
ਸਵੇਰੇ ਵੜ ਦਿੰਦੇ ਆ।
ਆਜੋ ਫੇਰ ਪੂਜਾ ਕਰੀਏ ਲੂਣ ਪਾ ਕੇ। ਲਿਆ ਛੇਤੀ ਲਿਆ ਫੇਰ। ਇੱਧਰ ਆ ਰੌਕਸੀ। ਅੱਜ ਹੈਲੋ ਨਹੀਂ ਕੀਤੀ ਰੌਕਸੀ, ਅੱਜ ਹੈਲੋ ਨਹੀਂ ਕੀਤੀ। ਹਾਂ ਹਾਂ ਹਾਂ, ਇੱਧਰ ਆ, ਇੱਧਰ ਇੱਧਰ ਆ, ਇੱਧਰ ਇੱਧਰ ਆ। ਇੱਥੇ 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 ਮੂੰਹ ਰੱਖ, ਇੱਥੇ ਰੱਖ ਗੋਡੇ 'ਚ, ਇੱਧਰ ਆ, ਇੱਥੇ ਰੱਖ। ਹਾਂ ਦਾ ਇੱਧਰ ਇੱਧਰ। ਰੌਕਸੀ ਅੱਜ ਮਿਲਣ ਕਿਉਂ ਨਹੀਂ ਆਈ ਮੈਨੂੰ? ਚੈੱਕ ਕਰੋ, ਕੋਈ ਗੱਲ ਮੰਨਦੀ ਰੌਕਸੀ।
ਹਾਂਜੀ, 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 ਹਾਂਜੀ। ਸਭ ਤੋਂ ਪਿਆਰਾ ਕੁੱਤਾ ਸਾਡਾ ਰੋਕਸੀ, ਹਨਾ? ਹਾਂ, ਦੇ ਦੇ, ਦੇ ਦੇ, ਪੋਜ਼ ਦੇ ਦੇ ਮਾੜੇ ਜਿਹੇ ਫੋਟੋ ਖਿੱਚਣ ਨੂੰ। ਇੱਧਰੋਂ, ਇੱਧਰੋਂ, ਇੱਧਰੋਂ। ਨਾਈਸ। ਚਲੋ ਬਾਬੇ, ਹੁਣ ਖੇਡਦੇ ਆ ਤੇ ਤੁਹਾਨੂੰ ਹੁਣ ਖੇਡ ਕੇ ਮਿਲਦੇ ਆ ਆਪਾਂ। ਚੰਗਾ ਬਈ।
The next morning.
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ। ਸਵੇਰ ਹੋ ਚੁੱਕੀ ਆ ਤੇ ਅੱਜ ਹੈਗਾ ਆਪਣਾ ਪੰਜਾਬੀ ਦਾ ਪੇਪਰ। ਰੈਡੀ ਆਪਾਂ ਹੋ ਚੁੱਕੇ ਹਾਂ। ਮੋਟਰਸਾਈਕਲ ਸਟਾਰਟ ਕਰ ਲਈਏ, ਮੁੰਡਾ ਵੀ ਬਾਹਰ ਆ ਚੁੱਕਾ ਹੈ। ਕੌਂਸਲਾ ਸਾਹਿਬ ਆ ਚੁੱਕੇ ਨੇ ਬਾਹਰ। ਬੂਹਾ ਖੋਲੀਏ ਪਹਿਲਾਂ, ਹਨਾ। ਹਾਂ ਲੈ, ਸਵੇਰੇ ਸਵੇਰੇ ਫੋਨ ਤਾਂ ਛੱਡ ਦੋ ਸਵੇਰੇ ਸਵੇਰੇ।
ਫਿਰ ਮੈਂ
ਪੇਪਰ ਨਹੀਂ ਦੇਣਾ ਹੁੰਦਾ। ਪੁਸ਼ਤੈਨੀ ਨਸ਼ਾ ਕਿੱਥੇ ਆ? ਚਲੋ ਚੁੰਨੀ ਕਰੂਗੀ ਪੁਸ਼ਤੈਨੀ ਨਸ਼ਾ ਪਤਾ ਨੀ ਕਿੱਥੇ ਰੱਖਿਆ ਮੋਟਰਸਾਈਕਲ ਸਾਫ਼ ਕਰਨ ਨੂੰ। ਹਾਂ। ਰੱਤੀ ਹੋਣਾਂ ਨੂੰ ਫੋਨ ਕਰ ਲੈ।
ਇਹਨਾਂ ਨੂੰ?
ਕਰਨ ਹੋਣਾਂ ਨੂੰ।
ਰੱਤੀ ਹੋਣਾਂ ਨੂੰ ਫੋਨ ਕਰੀਏ।
ਲੱਭ ਗਿਆ। ਤੂੰ ਬਹਿ ਜਾ ਅੰਦਰ, ਤੂੰ ਬਾਹਰ ਆ ਗਿਆ। ਚਲੋ ਚੰਗਾ ਵੀ ਬਾਬੇ, ਤੁਹਾਨੂੰ ਹੁਣ ਨਾ ਅਸੀਂ ਸਕੂਲ ਜਾ ਕੇ ਮਿਲਦੇ ਆ। ਰੱਤੀ ਹੋਣਾਂ ਨੂੰ ਫੋਨ ਲਾ ਲਈਏ ਤੇ ਹੁਣ ਆਪਾਂ ਤੁਹਾਨੂੰ ਨਾ ਸਕੂਲ ਲੈ ਪਹੁੰਚੇ। ਗੇਟ ਬੰਦ, ਗੇਟ ਬੰਦ। ਓਏ ਹਲੋ, ਅੱਜ ਗੇਟ ਬੰਦ ਹੋ ਗਿਆ ਵਾ।
ਗੇਟ ਬੰਦ ਕਰਤਾ ਮੰਮੀ।
ਪੇਪਰ ਨਹੀਂ ਦੇਣਾ ਮੈਂ, ਪੇਪਰ ਦੇਣਾ ਮੈਂ। ਓਏ ਡਿੱਗੀ ਗਾ ਉਹਨੇ, ਗੇਟ ਬੰਦ ਹੋ ਗਿਆ ਸਾਲਿਆ। ਉਹਨੇ ਤੈਨੂੰ ਕੱਢ ਹੀ ਦੇਣਾ ਵਾ, ਤੈਨੂੰ ਕੱਢ ਹੀ ਦੇਣਾ ਉਹਨੇ। ਚੱਲੀਏ ਵੀਰੇ, ਪੇਪਰ ਆ। ਚਲੋ ਚੱਲੀਏ, ਪੇਪਰ ਦੇ ਕੇ ਮਿਲਦੇ ਹੁਣ ਤੁਹਾਨੂੰ। ਲਓ ਜੀ, ਪੇਪਰ ਦੇ ਕੇ ਵਿਹਲੇ ਹੋ ਚੁੱਕੇ ਨੇ ਬੱਚੇ, ਬੱਚੇ, ਬੱਚੇ ਪੇਪਰ ਦੇ ਕੇ ਵਿਹਲੇ ਹੋ ਚੁੱਕੇ ਨੇ। ਉਹ ਚਕਾਈ ਬੈਠਾ, ਓਏ ਚਕਾਈ ਬੈਠਾ, ਓ ਚਕਾਈ, ਚਕਾਈ ਕਿਵੇਂ ਆ ਕੈਮਰਾ? ਹਾਏ, ਜੀਭ ਕੱਢੀ ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਜੀਭ ਕੱਢੀ।
ਉਧਰ।
ਇਹ ਮੈਂ ਜਾਣਾ ਹੀ ਉਧਰ ਦੀ ਆ, ਉਧਰ ਦੀ ਨਿਕਲ ਜਾਣਾ, ਤੂੰ ਟੈਨਸ਼ਨ ਨਾ ਲੈ ਮੇਰੇ। ਆਹੋ, ਨਿਕਲੀਏ ਟਾਈਮ ਨਾਲ, ਨਿਕਲੀਏ ਟਾਈਮ ਨਾਲ, ਨਿਕਲੋ ਟਾਈਮ ਨਾਲ, ਨਿਕਲੋ ਓਏ, ਟਾਈਮ ਨਾਲ ਨਿਕਲੋ। ਮੁਲਾਜ਼ਮ ਖੜੇ ਆ, ਘੇਰ ਲਿਆ ਉਹਨਾਂ ਨੇ, ਮੁੜ ਕੇ ਛੱਡਣਾ ਨਹੀਂ। ਮੁਲਾਜ਼ਮ ਖੜੇ, ਚਲੋ ਨਿਕਲੋ ਟਾਈਮ ਨਾਲ।
ਪਤਾ ਨਹੀਂ ਕੀ ਹੋਣ ਲੱਗਾ।
ਠਾੜ ਠਾੜ।
ਕੀ ਖਵਾਉਣਾ ਮੈਂ, ਕੀ ਖਵਾਉਣਾ? ਹਾਂ, ਕੀ ਦੇਣਾ?
ਰੇਤਾ ਖਾਣਾ ਭੈਣ ਚੋਦ, ਇੰਨੀ ਭੁੱਖ ਲੱਗੀ ਤੇ।
ਉਹ ਤੇ ਤੂੰ ਹੀ ਆ ਖਾਣਾ। ਓਏ ਪਿੰਕੀ, ਜਿਆਦੀ ਭੁੱਖ ਲੱਗੀ ਆ। ਉਹ ਰੇਤਾ ਖਾ ਬਈ ਆ।
ਚੱਲ ਓਏ, ਮੈਂ ਲੈ ਕੇ ਜਾਵੀਂ।
ਚੱਲ। ਲਓ ਜੀ ਗੁਰੂ, ਖੇਡ ਕੇ ਆਪਾਂ ਆ ਚੁੱਕੇ ਆ ਤੇ ਅੱਜ ਯਾਰ ਉੱਥੇ ਤਾਂ ਨਹੀਂ ਵਲੋਗ ਬਣਾਇਆ, ਕੋਈ ਬੰਦੇ ਥੋੜੇ ਸੀਗੇ। ਚਲੋ ਬਾਬਾ, ਹੁਣ ਆਪਾਂ ਘਰੇ ਆ ਚੁੱਕੇ ਆ। ਅੱਜ ਦੀ ਆ ਵੀਡੀਓ ਇੱਥੇ ਤੱਕ ਸੀ। ਜੇ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੋਗ ਦੇਖਣ ਨੂੰ ਯਾਰ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੋਗ 'ਚ।